ਮੈਂ manjit kaur ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ punjabi cooking channel ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸੁੱਕੇ ਆਲੂ ਮਟਰ ਬਣਾ ਕੇ ਤਿਆਰ ਕਰਾਂਗੇ। ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਬੱਚਿਆਂ ਦੇ ਟਿਫਨ ਦੇ ਵਿੱਚ ਬਣਾ ਕੇ ਪੈਕ ਕਰ ਸਕਦੇ ਹੋ ਜਾਂ ਸਫ਼ਰ ਦੇ ਵਿੱਚ ਤੁਸੀਂ ਜਾਂਦੇ ਹੋ ਤਾਂ ਵੀ ਇਹ ਸਬਜ਼ੀ ਨੂੰ ਬਣਾ ਕੇ ਲਿਜਾ ਸਕਦੇ ਹੋ। ਸੁੱਕੇ ਆਲੂ ਮਟਰ ਬਣਾਉਣ ਵਾਸਤੇ ਇੱਕ ਕੌਲੀ ਤਾਜ਼ੇ ਹਰੇ ਮਟਰ ਲਏ ਆ, 3 ਆਲੂ ਲਏ ਆ। ਆਲੂਆਂ ਨੂੰ ਆਪਾਂ ਛਿੱਲ ਕੇ ਧੋ ਲਿਆ। ਹੁਣ ਇਹਨਾਂ ਨੂੰ ਅਸੀਂ ਚੀਰ ਲੈਣਾ ਆ। ਆਲੂ ਬਹੁਤ ਜ਼ਿਆਦਾ ਮੋਟੇ ਨਹੀਂ ਕੱਟਣੇ। ਆਹ ਦੇਖੋ, ਐਨੇ ਕੁ ਸਾਈਜ਼ ਦੇ ਆਲੂ ਕੱਟ ਕੇ ਤਿਆਰ ਕਰਨੇ ਆ। ਚੈਨਲ ਦੇ ਉੱਤੇ ਜੇ ਤੁਸੀਂ ਪਹਿਲੀ ਵਾਰੀ ਵੀਡੀਓ ਦੇਖਦੇ ਪਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਲੂ ਤਿਆਰ ਆ ਕੱਟ ਕੇ। ਆਲੂਆਂ ਨੂੰ ਚੀਰਨ ਤੋਂ ਬਾਅਦ ਇਹਨੂੰ 2 ਵਾਰੀ ਪਾਣੀ ਦੇ ਵਿੱਚ ਧੋ ਲੈਣਾ ਆ। ਆਲੂਆਂ ਦੇ ਵਿੱਚ ਫਿਰ ਜਿੰਨਾ ਵੀ ਸਟਾਰਚ ਹੁੰਦਾ ਆ ਉਹ ਸਾਰਾ ਨਿਕਲ ਜਾਂਦਾ ਆ। ਆਲੂ ਦੀ ਸਬਜ਼ੀ ਫਿਰ ਬਹੁਤ ਜ਼ਿਆਦਾ ਸਵਾਦ ਬਣਦੀ ਆ। ਸੁੱਕੀ ਸਬਜ਼ੀ ਮਸਾਲੇਦਾਰ ਵਧੀਆ ਲੱਗਦੀ ਆ। ਇਹਦੇ ਵਾਸਤੇ ਆਪਾਂ ਇੱਕ ਮਸਾਲਾ ਤਿਆਰ ਕਰਾਂਗੇ। 1 ਚਮਚਾ ਲਵਾਂਗੇ ਸੁੱਕਾ ਹੋਇਆ ਧਨੀਆ, 1 ਚਮਚਾ ਲਵਾਂਗੇ ਜੀਰਾ, 2 ਲਵਾਂਗੇ ਸੁੱਕੀਆਂ ਹੋਈਆਂ ਲਾਲ ਮਿਰਚਾਂ। ਘੱਟ ਸੇਕ ਦੇ ਉੱਤੇ ਮਸਾਲੇ ਨੂੰ ਅਸੀਂ ਭੁੰਨਣਾ ਆ। ਮਸਾਲੇ ਦਾ ਰੰਗ ਥੋੜਾ ਜਿਹਾ ਬਦਲ ਗਿਆ, ਇਹਦੇ ਵਿੱਚੋਂ ਚਟਕਣ ਦੀ ਆਵਾਜ਼ ਆਉਣ ਲੱਗ ਗਈ। ਹੁਣ ਇਹਦੇ ਵਿੱਚ ਪਾ ਦਾਂਗੇ ਅੱਧਾ ਚਮਚਾ ਸੌਂਫ। ਸੌਂਫ ਨੂੰ ਅਸੀਂ ਜ਼ਿਆਦਾ ਨਹੀਂ ਭੁੰਨਣਾ, ਸਿਰਫ ਅਸੀਂ ਇਹਨੂੰ ਹਲਕਾ ਜਿਹਾ ਸੇਕ ਲਵਾਉਣਾ ਆ ਤਾਂ ਕਿ ਇਹ ਕੁੱਟ ਹੋ ਜਾਵੇ। ਗੈਸ ਬੰਦ ਕਰਤੀ। ਫਰਾਈ ਪੈਨ ਗਰਮ ਆ, ਗਰਮ ਫਰਾਈ ਪੈਨ ਦੇ ਵਿੱਚ ਹੀ ਇਹਨੂੰ ਸੇਕ ਲੱਗ ਜਾਣਾ ਆ। ਪਲੇਟ 'ਚ ਕੱਢ ਲਾਂਗੇ। ਇਹਨੂੰ ਅਸੀਂ ਥੋੜਾ ਜਿਹਾ ਠੰਡਾ ਕਰ ਲੈਣਾ ਆ। ਠੰਡਾ ਕਰਕੇ ਇਹਨੂੰ ਫਿਰ ਆਪਾਂ ਦਰਦਰਾ ਕੁੱਟਣਾ ਆ। ਮਸਾਲਾ ਹੋ ਗਿਆ ਠੰਡਾ, ਹੁਣ ਇਹਨੂੰ ਅਸੀਂ ਕੁੱਟ ਲੈਣਾ ਹੈ। ਮਸਾਲੇ ਨੂੰ ਥੋੜਾ ਜਿਹਾ ਕੁੱਟ ਕੇ ਇਹਦੇ ਵਿੱਚ 4-5 ਕਾਲੀਆਂ ਮਿਰਚਾਂ ਪਾ ਦੇਣੀਆਂ ਆ। ਮਸਾਲਾ ਤਿਆਰ ਆ ਕੁੱਟ ਕੇ, ਇਹਨੂੰ ਆਪਾਂ ਸਾਈਡ ਤੇ ਰੱਖ ਲੈਣਾ ਆ। ਕੜਾਈ ਦੇ ਵਿੱਚ ਪਾਵਾਂਗੇ 2 ਚਮਚੇ ਸਰੋਂ ਦਾ ਤੇਲ। ਤੇਲ ਨੂੰ ਥੋੜਾ ਜਿਹਾ ਗਰਮ ਕਰ ਲੈਂਦੇ ਆ। ਤੇਲ ਹੋ ਗਿਆ ਗਰਮ, ਚੌਥਾ ਹਿੱਸਾ ਚਮਚੇ ਦਾ ਹਿੰਗ ਪਾ ਦਾਂਗੇ। 1 ਚਮਚਾ ਬਰੀਕ ਕੱਟਿਆ ਲਸਣ, 1 ਚਮਚਾ ਬਰੀਕ ਕੱਟਿਆ ਅਦਰਕ। ਭੁੰਨ ਲਾਂਗੇ ਇਹਨੂੰ ਥੋੜਾ ਜਿਹਾ। ਅਦਰਕ ਲਸਣ ਭੁੰਨ ਹੋ ਗਿਆ, ਜ਼ਿਆਦਾ ਨਹੀਂ ਇਹਦਾ ਆਪਾਂ ਰੰਗ ਬਦਲਣਾ। ਇੱਕ ਪਿਆਜ਼ ਬਰੀਕ ਕੱਟ ਕੇ ਲਿਆਇਆ, ਇਹ ਪਾ ਦੇਣਾ। ਮੀਡੀਅਮ ਸੇਕ ਤੇ 2 ਮਿੰਟ ਤੱਕ ਅਸੀਂ ਪਿਆਜ਼ ਨੂੰ ਭੁੰਨਣਾ ਹੈ।
ਪਿਆਜ਼ ਤਿਆਰ ਆ ਭੁੰਨ ਕੇ। ਪਿਆਜ਼ ਨੂੰ ਆਪਾਂ ਜ਼ਿਆਦਾ ਨਹੀਂ ਪਕਾਇਆ। ਇਹਦੇ ਵਿੱਚ ਅਸੀਂ ਆਲੂ ਪਾ ਦੇਣੇ ਆ। ਆਲੂਆਂ ਦੇ ਨਾਲ ਹੀ ਫਿਰ ਪਿਆਜ਼ ਹੋਰ ਪੱਕ ਜੂਗੇ। ਅੱਧੇ ਚਮਚੇ ਤੋਂ ਥੋੜਾ ਜਿਹਾ ਜ਼ਿਆਦਾ ਪਾ ਦਾਂਗੇ ਲੂਣ, ਅੱਧਾ ਚਮਚਾ ਪਾ ਦਾਂਗੇ ਹਲਦੀ ਪਾਊਡਰ, ਮਿਲਾ ਦਾਂਗੇ। ਲੂਣ ਤੇ ਹਲਦੀ ਆਪਾਂ ਤਾਂ ਪਾਈ ਆ, ਇੱਕ ਤਾਂ ਆਲੂ ਛੇਤੀ ਪੱਕੂਗੇ ਲੂਣ ਪਾਉਣ ਦੇ ਨਾਲ, ਤੇ ਹਲਦੀ ਪਾਉਣ ਦੇ ਨਾਲ ਆਲੂਆਂ ਦੇ ਉੱਤੇ ਬਹੁਤ ਹੀ ਵਧੀਆ ਰੰਗ ਆ ਜਾਊਗਾ। ਤੇਲ ਦੇ ਵਿੱਚ ਜਦੋਂ ਹਲਦੀ ਤੇ ਲੂਣ ਭੁੰਨਿਆ ਜਾਊਗਾ ਤੇ ਸਬਜ਼ੀ ਦਾ ਸਵਾਦ ਵੀ ਵਧੂਗਾ। ਮੀਡੀਅਮ ਸੇਕ ਦੇ ਉੱਪਰ 8 ਤੋਂ 10 ਮਿੰਟ ਤੱਕ ਆਪਾਂ ਆਲੂਆਂ ਨੂੰ ਪੱਕਣ ਦੇਵਾਂਗੇ। ਉੱਪਰੋਂ ਦੀ ਇਹਨੂੰ ਢੱਕ ਦਾਂਗੇ। 80% ਤੱਕ ਅਸੀਂ ਆਲੂ ਪਕਾ ਕੇ ਤਿਆਰ ਕਰ ਲੈਣੇ ਆ ਮਟਰ ਪਾਉਣ ਤੋਂ ਪਹਿਲਾਂ। ਵਿੱਚੋਂ ਵਿੱਚੋਂ ਸਬਜ਼ੀ ਨੂੰ ਹਿਲਾਈ ਜਾਣਾ ਆ ਤਾਂ ਕਿ ਥੱਲੇ ਨਾ ਲੱਗੇ। ਪਿਆਜ਼ ਦੇਖੋ, ਪਹਿਲਾਂ ਦੇਖਣ 'ਚ ਕੱਚਾ ਲੱਗਦਾ ਸੀ ਜਦੋਂ ਆਪਾਂ ਆਲੂ ਪਾਏ ਸੀ, ਹੁਣ ਆਲੂਆਂ ਦੇ ਨਾਲ ਹੀ ਪਿਆਜ਼ ਵੀ ਭੁੰਨ ਹੋ ਗਿਆ। ਆਲੂਆਂ ਨੂੰ ਆਪਾਂ ਚੈੱਕ ਕਰ ਲਾਂਗੇ ਇੱਕ ਵਾਰੀ। ਆਲੂ ਪੱਕ ਗਏ ਆ। ਹੁਣ ਇਹਦੇ ਵਿੱਚ ਆਪਾਂ ਮਟਰ ਪਾ ਦੇਣੇ ਆ। ਮਟਰ ਪਾਉਣ ਤੋਂ ਪਹਿਲਾਂ ਅੱਧਾ ਚਮਚਾ ਲਾਲ ਮਿਰਚ ਦਾ ਪਾਊਡਰ ਪਾ ਦਾਂਗੇ। ਮਟਰ ਪਾ ਦਾਂਗੇ, ਮਿਲਾ ਦਾਂਗੇ, ਢੱਕ ਦਾਂਗੇ ਉੱਪਰੋਂ ਦੀ, 5-7 ਮਿੰਟ ਲਈ ਪੱਕਣ ਦੇਵਾਂਗੇ। ਆਲੂ ਤੇ ਮਟਰ ਤਿਆਰ ਆ ਪੱਕ ਕੇ। ਆਲੂਆਂ ਨੂੰ ਆਪਾਂ 80% ਪਕਾਇਆ ਸੀ, ਹੁਣ 5-7 ਮਿੰਟ ਆਲੂ ਹੋਰ ਪੱਕ ਗਏ ਤਾਂ ਆਲੂ ਪੂਰੀ ਤਰ੍ਹਾਂ ਪੱਕ ਕੇ ਤਿਆਰ ਹੋ ਗਏ ਆ। ਹੁਣ ਇਹਦੇ ਵਿੱਚ ਪਾ ਦਾਂਗੇ ਅੱਧਾ ਚਮਚਾ ਆਮਚੂਰ ਦਾ ਪਾਊਡਰ। ਜਿਹੜੇ ਮਸਾਲੇ ਆਪਾਂ ਕੁੱਟ ਕੇ ਰੱਖੇ ਆ ਉਹ ਪਾ ਦੇਣੇ ਆ, ਮਿਲਾ ਦਾਂਗੇ। ਥੋੜਾ ਜਿਹਾ ਪਾ ਦਾਂਗੇ ਹਰਾ ਧਨੀਆ। 1 ਮਿੰਟ ਤੱਕ ਆਪਾਂ ਸੇਕ ਲਵਾਉਣਾ ਹੁਣ ਇਹਨੂੰ। ਆਲੂ ਮਟਰ ਦੀ ਸੁੱਕੀ ਸਬਜ਼ੀ ਤਿਆਰ ਆ ਬਣ ਕੇ। ਆਲੂਆਂ ਦੇ ਉੱਪਰ ਮਸਾਲਾ ਪੂਰੀ ਤਰ੍ਹਾਂ ਲੱਗ ਗਿਆ। ਇਸੇ ਤਰ੍ਹਾਂ ਮਸਾਲਾ ਆਲੂਆਂ ਦੇ ਉੱਪਰ ਲੱਗਣਾ ਚਾਹੀਦਾ ਆ, ਫੇਰ ਹੀ ਮਸਾਲੇਦਾਰ ਸੁੱਕੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਗੈਸ ਆਪਾਂ ਬੰਦ ਕਰਤੀ, ਸਬਜ਼ੀ ਨੂੰ ਕੱਢ ਲੈਣਾ ਹੁਣ ਆਪਾਂ।
ਆਲੂ ਮਟਰ ਦੀ ਸੁੱਕੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਇਹਨੂੰ ਪੂੜੀ ਦੇ ਨਾਲ ਜਾਂ ਪਰੌਂਠੇ ਦੇ ਨਾਲ ਬਣਾ ਕੇ ਸਰਵ ਕਰੋਗੇ ਤਾਂ ਬਹੁਤ ਜ਼ਿਆਦਾ ਸਵਾਦ ਲੱਗੂਗੀ। ਇਸੇ ਤਰੀਕੇ ਦੇ ਨਾਲ ਤੁਸੀਂ ਇਹਨੂੰ ਬਣਾ ਕੇ ਖਾਇਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖਦੇ ਪਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।